Swaraj 963 FE 5 star, double distributor, 3 speed, full top model ਆ। ਇਹ ਕਿੰਨੇ ਮਾਡਲ ਆ ਇਹ ਜੀ?
ਇਹ ਜੀ 18, 2018 5,88,000।
18 ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ? ਠੀਕ ਆ ਜੀ, ਤੇ ਇਹ ਕਿੰਨੇ ਕੁ ਦਾ ਹੋ
ਇਹ ਦੇ ਦਾਂਗੇ 60,000, 28,000 ਡਿਸਕਾਊਂਟ ਕਰ ਦਾਂਗੇ।
ਪੂਰਾ ਵੱਡਾ ਆਫਰ ਲਾਤਾ ਬਾਈ। ਜੌਂਡੀਅਰ ਆ ਗਿਆ ਜੀ 5050 ਡੀ। ਇਹ ਕਿੰਨੇ ਮਾਡਲ ਹੈ ਜੀ?
2012 ਮਾਡਲ ਆ ਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਹੈ 4,25,000।
ਅੱਗੇ ਆ ਗਿਆ ਬਾਈ ਜੀ ਸਵਰਾਜ 855 5 ਸਟਾਰ, ਸਾਈਡ ਗੇਅਰ ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਕਿੰਨੇ ਘੰਟੇ ਚੱਲਿਆ ਬਈ ਇਹ?
400 ਚੱਲਿਆ ਜੀ, 4 450।
4 450 ਘੰਟੇ ਦੇ ਵਿੱਚ ਵਿੱਚ ਚੱਲਿਆ, 22 ਤੇ ਹੀ ਆ ਗਿਆ। ਤੇ ਇਹ ਕੀ ਡਿਮਾਂਡ ਹੈ ਇਹਦੀ?
7,85,000।
7,85,000 ਦਾ ਡਿਮਾਂਡ ਹੈ। ਇਹ ਚੋਂ ਫਿਰ ਡਿਸਕਾਊਂਟ ਬਾਈ?
ਇਹ ਦੇ ਦਾਂਗੇ 7,60,000।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94644।
ਹਾਂਜੀ।
83074।
ਤੇ ਲੋਨ ਵੀ ਕਰਾ ਦੇਣਾ ਬਾਈ?
ਲੋਨ ਵੀ ਕਰਾ, ਜੇ ਕਿਸੇ ਨੇ ਵੇਚਣਾ ਖਰੀਦ ਵੀ ਲਵਾਂਗੇ।
ਵੇਚ ਵੀ ਸਕਦੇ ਆ, ਖਰੀਦ ਵੀ ਸਕਦੇ ਆ, ਲੋਨ ਵੀ ਹੋ ਜੂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਆ ਕਾਲੇ ਬਾਈ ਕੋਲੇ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਠੀਕ ਹੈ ਜੀ, ਜੀ।
ਤੇ ਆਪਣੇ ਕੋਲੇ ਸਵਰਾਜ ਦਾ ਕੰਮ ਜ਼ਿਆਦਾ ਆ ਬਾਈ?
ਸਵਰਾਜ ਜਾਂ ਹਾਲੈਂਡ ਸਾਰੇ ਪੰਥ ਹੀ ਹੁੰਦੇ।
ਹੁਣ ਜ਼ਿਆਦਾਤਰ ਸਵਰਾਜ ਵਾਲੇ ਲੈਣੇ ਤੁਸੀਂ?
ਹੈਗੇ ਆ 12, 10 12 ਟਰੈਕਟਰ।
ਠੀਕ ਆ ਜੀ। ਤੇ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ, ਉਹ ਵੀ ਸੰਪਰਕ ਕਰ ਸਕਦਾ, ਵੇਚਣ ਵਾਲਾ ਵੀ।
ਵੇਚਣ ਵਾਲਾ ਵੀ ਕਰ ਸਕਦਾ।
ਤੇ ਲੋਨ ਵੀ ਹੋ ਜੂ ਬਾਈ?
ਲੋਨ ਵੀ ਕਰਵਾ ਦਾਂਗੇ।
ਠੀਕ ਆ ਜੀ। ਤੇ ਸਟਾਰਟ ਕਰੀਏ ਬਾਈ ਸਵਰਾਜ 744 ਤੋਂ। ਕਿੰਨੇ ਮਾਡਲ ਆ ਬਾਈ ਇਹ?
ਇਹ 2016 ਜੀ।
ਹਾਂ, 4 ਸਟਾਰ ਆ, 2016 ਮਾਡਲ ਆ, ਡਬਲ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਆ। BKT ਦੇ ਕਮਾਂਡਰ ਵਾਲੇ ਬੈਕ ਵਾਲੇ ਟਾਇਰ ਆ। ਕਿੰਨੇ ਕੁ ਪੈਸੇ ਟਾਇਰ ਬਾਈ?
ਹੋਣਗੇ 95 ਪੈਸੇ।
95 ਪੈਸੇ, 14 9 28 ਦੇ ਬੈਕ ਵਾਲੇ ਟਾਇਰ ਆ। PB 3 Bathinda number ਆ, ਡਬਲ ਡਿਸਟ੍ਰੀਬਿਊਟਰ ਆ। ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਈ ਕਾਲੇ?
ਇਹ ਵੀ ਹੋਣਗੇ ਯਾਰ 75 ਪੈਸੇ।
75 ਕੁ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਤੇ ਕਿੰਨੇ ਮਾਡਲ ਸੀ ਜੀ?
2016 ਜੀ।
16 ਮਾਡਲ ਆ। ਇਹ ਟਰੈਕਟਰ ਘੱਟ ਹੀ ਚੱਲਿਆ ਹੋਊ ਨਾ ਬਈ?
ਚੰਗਾ ਪਿਆ ਜੀ।
ਠੀਕ ਆ ਜੀ। ਰੰਗ ਰੁੰਗ ਦਾ ਓਰੀਜਨਲ ਆ ਬਈ ਸਾਰਾ?
ਹਾਂ, ਓਰੀਜਨਲ ਜੀ।
ਠੀਕ ਆ ਜੀ। ਤੇ ਕਿੰਨੀ ਡਿਮਾਂਡ ਕਰਦੇ ਆ ਇਹਦੀ ਬਈ ਕਾਲੇ?
ਇਹਦੀ 5,10,000 ਜੀ।
5,10,000 ਰੁਪਏ ਦਾ ਡਿਮਾਂਡ ਆ।
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਕਿੰਨੇ ਕੁ ਦਾ ਕਰ ਦੋਗੇ ਬਈ?
ਦੇ ਦਾਂਗੇ 90 ਦਾ।
490 ਦਾ ਹੋ ਜੂ?
ਹਾਂ।
15,000 ਦਾ ਮਾਣ ਤਾਨ ਹੋ ਜੂ।
20 ਦਾ।
20 ਦਾ, 20 ਦਾ। ਅੱਗੇ ਆ ਗਏ ਨਿਊ ਹਾਲੈਂਡ 3730 ਸੁਪਰ। ਇਹ ਕਿੰਨੇ ਮਾਡਲ ਆ ਜੀ?
ਇਹ ਜੀ 2013।
13 ਮਾਡਲ, 2 ਸਪੀਡ ਆ?
ਹਾਂ ਜੀ, 2 ਸਪੀਡ।
ਪਾਵਰ ਸਟੀਅਰਿੰਗ ਆ ਬਾਈ?
Power steering.
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੋਣਗੇ ਜੀ 95 ਪੈਸੇ।
14 9 28 ਦੇ ਸੀਏਟ ਦੇ ਬੈਕ ਵਾਲੇ ਟਾਇਰ ਬਈ 95 ਪੈਸੇ ਹੈਗੇ ਆ ਤੇ ਡਬਲ ਡਿਸਟ੍ਰੀਬਿਊਟਰ ਆ।
ਰੰਗ ਪੇਂਟ ਦਾ ਓਰੀਜਨਲ ਹੈ ਇਹ ਵੀ ਕਾਲੇ?
ਰੀਜਨਲ ਹੀ ਹੈ ਜੀ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਫਰੰਟ ਵਾਲੇ ਟਾਇਰ ਹੋਣਗੇ ਜੀ 80 ਪੈਸੇ।
80 85 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ।
HR number ਹੈ ਜੀ।
HR number ਆ।
NOC ਦੇ ਦਾਂਗੇ।
ਠੀਕ ਆ ਜੀ, ਪਾਵਰ ਸਟੀਅਰਿੰਗ ਆ ਤੇ 13 ਮਾਡਲ ਆ। ਕੀ ਡਿਮਾਂਡ ਹੈ ਇਹਦੀ?
ਇਹਦੀ 4,15,000।
4,15,000 ਦਾ ਡਿਮਾਂਡ ਆ ਤੇ ਇਹ ਕਿੰਨੇ ਕੁ ਦਾ ਹੋ ਜੂ ਬਈ?
ਇਹ ਦੇ ਦਾਂਗੇ 395 ਦਾ।
395 ਦਾ ਇਹ ਮਿਲ ਜੂਗਾ।
ਹਾਂ।
ਅੱਗੇ ਆ ਗਏ ਜੀ ਫਾਰਮ ਟਰੈਕ 60। ਇਹ ਕਿੰਨੇ ਮਾਡਲ ਆ ਬਈ?
ਇਹ 2007 ਮਾਡਲ।
7 ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ? ਫਰੰਟ ਵਾਲੇ ਤਾਂ ਬਿਲਕੁਲ ਨਵੇਂ ਟਾਇਰ ਆ ਬਈ ਜੇਕੇ ਸੋਨਾ ਦੇ।
ਨਵੇਂ ਨੇ ਜੀ।
ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਹੋਣਗੇ ਜੀ 70 ਕੁ ਪੈਸੇ, 65।
70 ਕੁ ਪੈਸੇ, 65 70 ਪੈਸੇ ਬੈਕ ਵਾਲੇ ਟਾਇਰ ਆ ਸੀਟ ਦੇ। 60 ਦਾ ਫਾਰਮ ਟਰੈਕ ਆ ਤੇ।
HR 24 ਸਰਸੇ ਦਾ ਨੰਬਰ।
ਠੀਕ ਹੈ ਜੀ, HR 24 ਸਰਸੇ ਦਾ ਨੰਬਰ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦੀ 2,80,000।
2,80,000 ਦਾ ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੂ ਬਾਈ ਫਿਰ?
ਇਹ ਦੇ ਦਾਂਗੇ 2,60,000 ਦਾ।
2,60,000 ਦਾ ਹੋ ਜੂ ਜੀ। ਅੱਗੇ ਬਾਈ ਜੀ ਆ ਗਿਆ ਸਵਰਾਜ 855।
2012 ਮਾਡਲ।
4 ਸਟਾਰ ਆ, 2012 ਮਾਡਲ ਆ। ਹੁਣ ਸਵਰਾਜ ਚੱਲ ਪੈਣਗੇ ਬਾਈ, ਜਿਵੇਂ ਤੁਹਾਨੂੰ ਕਿਹਾ ਸੀ ਬਾਈ ਕੋਲੇ ਸਵਰਾਜ ਦਾ ਕੰਮ ਬਹੁਤ ਜ਼ਿਆਦਾ ਆ, ਪੂਰਾ ਪੀਕ ਤੇ ਆ ਸਵਰਾਜ ਦਾ ਕੰਮ। ਇਹ ਗੁਡੀਅਰ ਦੇ ਬੈਕ ਵਾਲੇ ਟਾਇਰ ਆ, ਵੇਟ ਬੂਟ ਲੱਗਿਆ ਹੋਇਆ ਜੀ। ਕਿੰਨੇ ਕੁ ਪੈਸੇ ਆ ਬੈਕ ਵਾਲੇ ਟਾਇਰ ਜੀ?
ਮੂਰਲੇ ਚ ਹੋਣਗੇ 80 ਪੈਸੇ ਜੀ।
80 ਪੈਸੇ ਬੈਕ ਵਾਲੇ ਟਾਇਰ ਆ, BKT ਦੇ ਰੇਡੀਅਲ ਟਾਇਰ ਆ ਜੀ।
ਮੂਰਲੇ ਰੇਡੀਅਲ ਟਾਇਰ ਆ 750 BKT ਦੇ।
ਇਹ ਸਿੰਪਲ ਸਟੀਅਰਿੰਗ ਹੈ ਕਿ ਪਾਵਰ ਸਟੀਅਰਿੰਗ ਹੈ ਜੀ?
ਪਾਵਰ PB 60 ਗਿੱਦੜਬਾਹੇ ਦਾ ਨੰਬਰ ਹੈ।
ਗਿੱਦੜਬਾਹੇ ਦਾ ਨੰਬਰ ਆ ਬਾਈ, ਪਾਵਰ ਸਟੀਅਰਿੰਗ ਆ। ਤੇ ਕਿੰਨੇ ਮਾਡਲ ਆ ਇਹ ਜੀ?
ਇਹ 2012 ਜੀ।
12 ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਆ 4,55,000।
4,55,000 ਦਾ ਡਿਮਾਂਡ ਆ ਜੀ।
ਦੇ ਦਾਂਗੇ 4,35,000।
4,35,000 ਦਾ ਮਿਲ ਜੂ। ਪੂਰਾ ਰੰਗ ਪੇਂਟ ਦਾ ਓਰੀਜਨਲ ਆ ਜਮਾ।
ਰੀਜਨਲ।
ਅੱਗੇ ਆਇਆ ਬਾਈ ਜੀ ਸਵਰਾਜ 855, 5 star, double pump, double distributor, ਅਲੱਗ ਦੇ ਕਲੱਚ ਵਾਲਾ ਜੀ ਇਹ।
ਅਲੱਗ ਦੇ clutch ਵਾਲਾ। 19 ਮਾਡਲ।
19 ਮਾਡਲ ਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹਦੀ ਦੇਖ ਲਓ, ਨਾਲ ਦੇ ਟਾਇਰ ਆ ਜੀ।
ਜਮਾ ਨਾਲ ਦੇ ਟਾਇਰ ਆ ਬਾਈ ਜੀ, ਗੁੱਡੀਅਰ ਦਾ ਚੌਕੜਾ।
ਹਾਂ,
ਇਹ 16 9 28 ਦੇ ਬੈਕ ਵਾਲੇ ਟਾਇਰ ਆ।
HR number ਆ ਜੀ।
HR number ਆ ਬਾਈ ਜੀ, NOC ਮਿਲ ਜੂਗੀ ਇਹਦੀ।
NOC ਦੇ ਦਾਂਗੇ।
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਆ ਜੀ?
6,35,000।
6,35,000 ਡਿਮਾਂਡ ਆ। ਤੇ ਇਹ ਕਿੰਨੇ ਕੁ ਦਾ ਹੋਊ ਜੀ?
ਦੇ ਦਾਂਗੇ 6,20,000 ਦਾ।
ਇਹਦਾ ਡੈਕ ਲਾਹੋਗੇ ਬਾਈ?
ਇਹਦਾ ਲਾਹਾਂ।
ਠੀਕ ਹੈ ਜੀ। ਅੱਗੇ ਤੁਹਾਨੂੰ ਜੌਂਡੀਅਰ ਦਿਖਾ ਦਿੰਦਾ ਇੱਕ। ਜੌਂਡੀਅਰ ਆ ਗਿਆ ਜੀ 5050 ਡੀ। ਇਹ ਕਿੰਨੇ ਮਾਡਲ ਹੈ ਜੀ?
2012 ਮਾਡਲ ਆ ਜੀ।
12 ਮਾਡਲ ਆ। ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਬੈਕ ਵਾਲੇ ਟਾਇਰ ਹੋਣਗੇ ਜੀ 70 ਪੈਸੇ।
70 ਪੈਸੇ ਬਾਈਕ ਵਾਲੇ ਪੋਲੋ ਦੇ ਟਾਇਰ ਆ, ਫਰੰਟ ਵਾਲੇ ਗੁੱਡੀਅਰ ਦੇ ਆ ਜੀ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹ ਹੋਣਗੇ ਜੀ 80 85 ਪੈਸੇ।
80 85 ਪੈਸੇ ਇਹਨਾਂ ਦੀ ਕੰਡੀਸ਼ਨ ਆ।
PB 11 ਪਟਿਆਲੇ ਦਾ ਨੰਬਰ ਹੈ।
ਪਟਿਆਲੇ ਦਾ ਨੰਬਰ ਆ ਜੀ, ਪੰਜਾਬ ਪਟਿਆਲਾ। ਤੇ ਇਹ ਕਿੰਨੇ ਮਾਡਲ ਸੀਗਾ ਇਹ ਜੀ?
ਇਹ 2012।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਹੈ 4,25,000।
4,25,000 ਇਹਦੀ ਡਿਮਾਂਡ ਆ। ਠੀਕ ਹੈ ਜੀ।
ਆ ਆ ਗਿਆ ਜੀ ਝੋਟਾ ਟਰੈਕਟਰ।
ਅੱਗੇ ਹੈਗਾ ਝੋਟਾ ਸਵਰਾਜ 963 FE 5 star, double distributor, 3 speed, full top model ਆ।
3 ਨਾਲ ਦੇ ਟਾਇਰ ਹੈ ਜੀ।
ਨਾਲ ਦੇ ਟਾਇਰ ਆ ਗੁੱਡਈਅਰ ਦੇ, ਬਾਈਕ ਵਾਲੇ 16 9 28 ਦੇ, ਡਬਲ ਡਿਸਟ੍ਰੀਬਿਊਟਰ, ਟੇਪ ਟੂਪ ਲੱਗੀ ਆ ਮਗਰਾਟਾਂ ਦੇ, ਦੇਖ ਸਕਦੇ ਹੋ ਤੁਸੀਂ। ਇਹ ਟਰੈਕਟਰ ਕਿੰਨੇ ਘੰਟੇ ਚੱਲਿਆ ਹੋਊ ਕਾਲੇ ਬਈ?
ਇਹ ਬਸ 7-800 ਲਾ ਲਓ, 1000 ਕੁ ਲਾ ਲਓ ਬਸ ਇੰਨਾ ਕੁ।
7-800 ਘੰਟਾ? 1000 ਘੰਟੇ ਦੇ ਵਿੱਚ ਵਿੱਚ ਚੱਲਿਆ ਹੋਇਆ। Double pump, double distributor, 3 speed ਆ, ਫੁੱਲ ਟੌਪ ਮਾਡਲ ਆ, ਪੰਜਾਬ ਨੰਬਰ ਆ। ਇਹ ਕਿੰਨੇ ਮਾਡਲ ਆ ਇਹ ਜੀ?
ਇਹ ਜੀ 18, 2018 ਮਾ।
18 ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
5,88,000।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਦਾ ਹੋ ਜਾਊਗਾ ਜੀ?
ਇਹ ਦੇ ਦਾਂਗੇ 60,000, 28,000 ਡਿਸਕਾਊਂਟ ਕਰ ਦਾਂਗੇ।
ਪੂਰਾ ਵੱਡਾ ਆਫਰ ਲਾਤਾ ਬਈ ਸਵਰਾਜ 963 ਤੇ 5 ਲੱਖ ਕਿੰਨੇ ਦਾ ਬਈ?
60,000 ਦਾ।
60,000 ਦਾ। ਅੱਗੇ ਆ ਗਿਆ ਬਾਈ ਜੀ ਸਵਰਾਜ 855 5 ਸਟਾਰ, ਸਾਈਡ ਗੇਅਰ, ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਕਿੰਨੇ ਘੰਟੇ ਚੱਲਿਆ ਬਈ ਇਹ?
PB 400 ਚੱਲਿਆ ਉਹ ਜੀ, 4 450।
400-450 ਘੰਟੇ ਦੇ ਵਿੱਚ ਵਿੱਚ ਚੱਲਿਆ। ਆਹ ਦਿਖਾ ਦੇ ਬਈ, MRF ਪਿਆ ਅਜੇ ਫਰੰਟ ਵਾਲੇ ਟਾਇਰਾਂ ਦੇ।
PB 31 Mansa ਦਾ ਨੰਬਰ ਆ।
PB 31 Mansa ਦਾ ਨੰਬਰ ਆ ਜੀ। ਬਾਈਕ ਵਾਲੇ ਟਾਇਰ ਵੀ 95 ਪੈਸੇ ਹੈਗੇ ਆ। ਡਬਲ ਡਿਸਟ੍ਰੀਬਿਊਟਰ, 3 ਸਪੀਡ ਆ ਨਾ ਬਈ?
ਹਾਂ, 3 ਸਪੀਡ।
ਤੇ ਕਿੰਨੇ ਮਾਡਲ ਆ ਜੀ ਇਹ?
ਇਹ ਮਾਰ ਕੇ 22 ਦੇ, ਕਾਪੀ 23 ਦੀ।
ਅੱਛਾ, ਠੀਕ ਹੈ ਜੀ, 22 ਤੇ ਹੀ ਆ ਗਿਆ।
ਹਾਂ,
ਤੇ ਇਹ ਕਿੰਨੇ ਕੀ ਡਿਮਾਂਡ ਹੈ ਇਹਦੀ?
7,85,000।
7,85,000 ਦਾ ਡਿਮਾਂਡ ਆ। ਇਹ ਚੋਂ ਫਿਰ ਡਿਸਕਾਊਂਟ ਬਈ?
ਇਹ ਦੇ ਦਾਂਗੇ 7,60,000 ਦਾ।
7,60,000 ਦਾ ਹੋ ਜੂ ਬਈ, ਫੁੱਲ ਡਿਸਕਾਊਂਟ ਆ, 25,000 ਉੱਡ ਗਿਆ। ਅੱਗੇ ਆ ਗਿਆ ਜੀ ਸਵਰਾਜ 855 5 ਸਟਾਰ, ਸਾਈਡ ਗੇਅਰ ਤੇ ਅਲੱਗ ਦੇ ਕਲੱਚ ਵਾਲਾ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ।
ਫਾਈਬਰ ਛਤਰੀ, RJ number ਹੈ, NOC ਦੇ ਦਾਂਗੇ।
ਰਾਜਸਥਾਨ ਨੰਬਰ ਆ, NOC ਮਿਲ ਜੂਗੀ ਬਾਈ। ਫਰੰਟ ਵਾਲੇ ਟਾਇਰ ਰੇਡੀਅਲ ਪਾਏ ਹੋਏ ਆ, ਬਿਲਕੁਲ ਨਵੇਂ ਆ। ਤੇ ਬਾਈਕ ਵਾਲੇ ਟਾਇਰ ਨਾਲ ਦੇ ਆ ਬਾਈ ਜੀ ਗੁੱਡੀਅਰ ਦੇ। ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਬੈਕ ਵਾਲੇ ਟਾਇਰ ਹੋਣਗੇ ਜੀ 90 95 ਪੈਸੇ।
90 95 ਪੈਸੇ ਬਾਈਕ ਵਾਲੇ ਟਾਇਰ।
ਇਹ ਵੀ 500 ਘੰਟਾ ਚੱਲਿਆ ਬਸ।
500-600 ਘੰਟਾ ਕਰੀਬ ਚੱਲਿਆ ਹੋਇਆ ਹੈਗਾ। ਡਬਲ ਡਿਸਟ੍ਰੀਬਿਊਟਰ ਆ ਬਾਈ ਜੀ, ਫਾਈਬਰ ਵਾਲੀ ਹੁੱਡ ਲੱਗੀ ਆ, ਦੇਖ ਸਕਦੇ ਹੋ। ਡੰਡਾ ਤਾਂ ਹਜੇ ਵਰਤੇ ਹੀ ਨਹੀਂ, ਜਮਾ ਨਾਲ ਆਈ ਪਿਆ ਹੈਗਾ।
ਕਨੋਪੀ ਛਤਰੀ ਲੱਗੀ ਹੈ।
ਕਨੋਪੀ ਵਾਲੀ ਛਾਤਰੀ ਲੱਗੀ ਹੋਈ ਹੈ ਫਾਈਬਰ ਵਾਲੀ ਬਾਈ ਜੀ। ਤੇ 5-600 ਘੰਟੇ ਦੇ ਕਰੀਬ ਇਹ ਟਰੈਕਟਰ ਚੱਲਿਆ ਹੋਇਆ ਹੈਗਾ, ਕੰਪਨੀ ਰਿਕਾਰਡ। ਇਹ ਕਿੰਨੇ ਮਾਡਲ ਹੈ ਇਹ ਜੀ?
ਇਹ 22 ਮਾਡਲ ਆਈ, ਕਾਪੀ 23 ਦੀ ਹੈ ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਕੀ ਕਰਦੇ ਹੋ ਬਾਈ?
7,80,000।
ਇਹ ਚੋਂ ਮਾਣ ਤਾਣ ਕਿੰਨੇ ਦਾ ਕਰੋਗੇ?
ਇਹ ਦੇ ਦਾਂਗੇ 7,55,000 ਦਾ।
7,55,000 ਦਾ, ਪੂਰੇ ਵੱਡੇ ਆਫਰ ਦੀ ਆ।
ਹਾਂ,
ਤੇ ਅੱਗੇ ਆ ਗਿਆ ਜੀ ਸਵਰਾਜ 855 ਫੇਰ 5 ਸਟਾਰ।
ਸਾਈਡ ਗੇਅਰ ਤੇ ਅਲੱਗ ਦੇ ਕਲੱਚ ਵਾਲਾ।
21 ਮਾਡਲ। 21 ਮਾਡਲ ਆ ਜੀ।
21 ਮਾਡਲ ਆ, 3 ਸਪੀਡ ਆ।
16 ਦੇ, ਹਾਂ, 16 ਦੇ ਟਾਇਰਾਂ ਨਾਲ।
16 ਦੇ ਟਾਇਰਾਂ ਵਾਲਾ ਆ ਗਿਆ ਬਈ ਇਹ। ਇਹਦਾ ਨੰਬਰ ਬਈ ਕਾਲੇ?
ਇਹਦਾ ਨੰਬਰ HR ਆ ਜੀ।
HR। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਹੋਣਗੇ ਨਾਲ ਦੇ ਜੀ। 90 ਪੈਸੇ, 95 ਪੈਸੇ ਜੀ।
ਨਾਲ ਦੇ ਟਾਇਰ ਆ ਬਾਈ ਜੀ, 90 90 95 ਪੈਸੇ ਕੰਡੀਸ਼ਨ ਆ। ਤੇ ਟਰੈਕਟਰ ਦੀ ਵੀ 90 95 ਪੈਸੇ ਕੰਡੀਸ਼ਨ ਹੈਗੀ ਆ। ਸਾਈਡ ਗੇਅਰ ਚ ਆ ਗਿਆ, ਅਲੱਗ ਦੇ ਕਲੱਚ ਵਾਲਾ, ਫੁੱਲ ਟੌਪ ਮਾਡਲ ਆ, 3 ਸਪੀਡ ਟਰੈਕਟਰ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ 7,50,000।
7,50,000 ਡਿਮਾਂਡ ਆ ਤੇ ਇਹ ਚੋਂ ਡਿਸਕਾਊਂਟ ਜੀ?
ਇਹ ਦੇ ਦਾਂਗੇ 730 ਦਾ।
730 ਦਾ, 20,000 ਰੁਪਏ ਇਹ ਚੋਂ ਡਿਸਕਾਊਂਟ ਹੋ ਜੂ।
ਇਹ ਸੇਲ ਹੋ ਗਿਆ ਜੀ।
ਇਹ ਟਰੈਕਟਰ ਵਿਕ ਗਿਆ ਬਾਈ। ਤੇ ਅੱਗੇ ਆ ਗਿਆ ਜੀ ਸਵਰਾਜ 855 ਫੇਰ 5 ਸਟਾਰ, 22 ਮਾਡਲ ਆ।
22 ਮਾਡਲ,
ਸਾਈਡ ਗੇਅਰ 'ਚ ਅਲੱਗ ਦੇ ਕਲੱਚ ਵਾਲਾ। ਸੀਟ ਸੂਟ ਦੇਖ ਸਕਦੇ ਹੋ ਤੁਸੀਂ, ਕਵਰ ਵੀ ਲਿਆ ਨਹੀਂ ਅਜੇ।
ਪੰਜਾਬ ਨੰਬਰ, ਨਗਦ ਕੈਸ਼,
ਪੰਜਾਬ ਨੰਬਰ ਆ, ਨਗਦ ਕੈਸ਼ ਆ ਬਾਈ। ਫੁੱਲ ਟੌਪ ਮਾਡਲ ਆ, 3 ਸਪੀਡ ਆ, 16 9 28 ਦੇ ਬੈਕ ਵਾਲੇ ਟਾਇਰ ਆ ਜੀ। ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ 90 95 ਪੈਸੇ, 300 ਘੰਟੇ ਦੇ ਕਰੀਬ ਚੱਲਿਆ।
95 ਪਏ, 300 ਘੰਟਾ ਚੱਲਿਆ ਜੀ।
ਜਮਾ ਨਵਾਂ ਟਰੈਕਟਰ ਆ ਬਈ, ਹਾਰ ਪਾ ਕੇ ਲੈ ਜਾਓ, ਕਿਸੇ ਨੂੰ ਨਹੀਂ ਪਤਾ ਲੱਗਣਾ ਏਜੰਸੀ ਤੋਂ ਆਇਆ ਕਿ ਮੰਡੀ ਤੋਂ ਆਇਆ। ਤੇ ਕਿੰਨੇ ਮਾਡਲ ਸੀਗਾ ਇਹ ਜੀ?
ਇਹ 22 ਮਾਡਲ ਹੈ ਜੀ।
22 ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
7,85,000।
7,85,000 ਡਿਮਾਂਡ ਆ। ਇਹ ਚ ਡਿਸਕਾਊਂਟ ਬਈ?
ਇਹਦਾ ਡਿਸਕਾਊਂਟ 25,000 ਕਰ ਦਾਂਗੇ ਨੈਟ।
25,000, ਪੂਰਾ 25,000 ਡਿਸਕਾਊਂਟ ਹੋ ਜੂ ਬਈ।
ਹਾਂ,
ਬਿਲਕੁਲ ਨਵਾਂ ਟਰੈਕਟਰ ਆ, ਚੰਗਾ ਟਰੈਕਟਰ ਆ। ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ ਡਬਲ ਪੰਪ ਆ। ਤੇ ਕਿੰਨੇ ਮਾਡਲ ਆ ਇਹ ਜੀ?
ਇਹ 2015 ਜੀ।
15 ਮਾਡਲ ਆ, 14 9 28 ਦੇ ਬੈਕ ਵਾਲੇ ਗੁੱਡੀਅਰ ਦੇ ਟਾਇਰ ਆ। ਕਿੰਨੇ ਪੈਸੇ ਆ ਜੀ ਟਾਇਰ?
ਟਾਇਰ ਹੋਣਗੇ ਜੀ 90 95 ਪੈਸੇ।
90 95 ਪੈਸੇ।
HR number.
ਠੀਕ ਹੈ ਜੀ, HR number ਆ ਤੇ ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ। ਤੇ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 5,10,000।
5,10,000 ਰੁਪਇਆ ਤਾਂ ਡਿਮਾਂਡ ਆ ਬਈ। ਇਹ ਚੋਂ ਡਿਸਕਾਊਂਟ ਕਿੰਨਾ ਕੁ ਹੋਊਗਾ?
ਇਹ ਚੋਂ 20,000 ਕਰ ਦਾਂਗੇ
20,000 ਇਹ ਚੋਂ ਹੋ ਜਾਊਗਾ।
Special edition.
ਅੱਗੇ ਤੁਹਾਨੂੰ ਬਾਈ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਦਿਖਾਉਣੇ ਆ। ਹਾਂਜੀ ਦੋਸਤੋ, ਸਪੈਸ਼ਲ ਐਡੀਸ਼ਨ ਆ ਗਿਆ ਬਾਈ ਜੀ 3730, ਜਿਹਦਾ ਕਹਿੰਦੇ ਫੁੱਲ ਕਰੇਜ ਆ। ਫਾਈਬਰ ਵਾਲੀ ਹੁੱਡ ਲੱਗੀ ਆ, ਪਲੱਸ ਵਾਲਾ ਮਾਡਲ ਆ ਗਿਆ ਜੀ 3730। ਤੇ ਕਿੰਨੇ ਮਾਡਲ ਆ ਇਹ ਬਾਈ ਕਾਲੇ?
ਇਹ 2018 ਜੀ।
18 ਮਾਡਲ ਆ। MRF ਦੇ ਫਰੰਟ ਵਾਲੇ ਟਾਇਰ ਆ, ਬੈਕ ਵਾਲੇ ਵੀ MRF ਦਾ ਚੌਕੜਾ। ਕਿੰਨੇ ਪੈਸੇ ਕੰਡੀਸ਼ਨ ਆ ਜੀ ਟਾਇਰਾਂ ਦੀ?
ਇਹ ਹੋਣਗੇ ਜੀ ਨਾਲ ਦੇ ਟਾਇਰ ਆ ਜੀ, 80 ਪੈਸੇ ਲਾ ਲਓ।
ਨਾਲ ਦੇ ਟਾਇਰ ਆ, 80 90 ਪੈਸੇ ਹੈਗੇ ਆ।
PB 12 Ropar ਦਾ ਨੰਬਰ।
ਰੋਪੜ ਦਾ ਨੰਬਰ ਆ, PB 12, 16 9 28 ਵਾਲੇ ਬੈਕ ਵਾਲੇ ਟਾਇਰ ਆ। ਤੇ ਆਹ ਦਿਖਾ ਦੇ ਬਈ, ਲਿਫਟ ਹੈਵੀ ਲੱਗੀ ਹੋਈ ਆ ਮਗਰ ਜੈਕ, ਜਿਵੇਂ ਇਹ ਖਾਸੀਅਤ ਹੁੰਦੀ ਆ ਬਾਈ ਜੀ ਹਾਲੈਂਡ ਟਰੈਕਟਰ 'ਚ। ਕਿੰਨੇ ਮਾਡਲ ਸੀ ਇਹ ਬਈ ਕਾਲੇ?
ਇਹ 2018 ਜੀ।
2018 ਮਾਡਲ ਆ, ਜੂਜੀ ਗੇਅਰ ਵਾਲਾ। ਤੇ ਕਿੰਨੇ ਘੰਟੇ ਚੱਲਿਆ ਹੋਇਆ ਬੱਬੂ ਇਹ?
ਤੁਹਾਨੂੰ ਦਿਖਾਉਣੇ ਆ ਬਾਈ ਜੀ ਕਿੰਨੇ ਘੰਟੇ ਚੱਲਿਆ। 2123 ਘੰਟੇ ਚੱਲਿਆ, reverse PTO, full top model ਆ। ਤੇ ਕਿੰਨੀ ਡਿਮਾਂਡ ਕਰਦੇ ਆ ਜੀ?
ਇਹ 6,85,000।
6,85,000 ਦਾ ਡਿਮਾਂਡ ਆ ਜੀ, ਤੇ ਡਿਸਕਾਊਂਟ ਜੀ?
20,000 ਕਰ ਦਾਂਗੇ। ਬਾਕੀ ਮੌਕੇ ਤੇ।
20,000 ਰੁਪਏ ਟਰੈਕਟਰ 'ਚ ਹੋ ਜੂ ਬਈ ਡਿਸਕਾਊਂਟ। ਦਿਖਾ ਦੇ, ਪੂਰਾ ਘੈਂਟ ਟਰੈਕਟਰ ਆ ਜਮਾ। ਤੇ ਹੁਣ ਬਾਈ ਜੀ ਆਪਣਾ ਐਡਰੈਸ ਦੀ ਗੱਲ ਕਰੀਏ ਜੀ।
ਆਪਣਾ ਪਿੰਡ ਹੈ ਜੀ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94644 83074।
ਹਾਂਜੀ, ਤੇ ਲੋਨ ਵੀ ਕਰਾ ਦਿੰਦਾ ਮੈਂ ਟਰੈਕਟਰ ਤੇ?
ਲੋਨ ਵੀ ਕਰਾ, ਜੇ ਕਿਸੇ ਨੇ ਵੇਚਣਾ ਖਰੀਦ ਵੀ ਲਵਾਂਗੇ।
ਵੇਚ ਵੀ ਸਕਦੇ ਆ, ਖਰੀਦ ਵੀ ਸਕਦੇ ਆ, ਲੋਨ ਵੀ ਹੋ ਜੂਗਾ।
ਹਾਂ, ਲੋਨ ਵੀ ਹੋ।
ਨੰਬਰ ਇੱਕ ਵਾਰੀ ਦੁਬਾਰੇ ਦੱਸ ਦਿਓ ਜੀ।
94644 83074।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।